ਓਏ ਇਹ ਤੇ ਨਹੀਂ, ਉਰੇ ਐ ਕਰਦੇ ਹੁੰਦੇ ਨੇ।
ਓਏ ਇਹ ਤਾਂ ਜਿੱਥੇ ਮਰਜ਼ੀ ਲਾ ਲਾ, ਐ ਥੋੜੀ
ਚੀਚੀ ਤੇ ਹੁੰਦਾ ਹੁੰਦਾ, ਚੀਚੀ ਤੇ।
ਵੱਜਿਆ ਸੀ।
ਨਹੀਂ।
ਸਾਡੇ ਤਾਂ
ਚੀਜੀ ਦੀ ਹੁੰਦਾ।
ਨੌ ਨਾਲ ਨੌ ਮਿਲਾ।
ਪੱਟ ਤੇ ਵੱਜਿਆ ਸੀ।
ਮੈਂ ਵੀ ਨੰਗੇ ਪੈਰੀ ਨਾ ਹੋਵਾਂ।
ਨਹੀਂ, ਐ ਕੀ ਕਰੰਟ ਹੋਈ।
ਲੈ ਇਹ ਅਰਥ ਤਾਂ ਧਰਤੀ 'ਤੇ ਬਣੂਗਾ।
ਇੱਥੇ ਕੀ ਬਿਜਲੀ ਆ?
ਉਹ ਤਾਂ ਉਹੀ ਕੱਪੜਿਆਂ 'ਚ ਵੀ ਬਣ ਜਾਂਦਾ ਜਦੋਂ ਬਣਨਾ ਹੁੰਦਾ।
ਮੰਗਾ ਵੀ ਕੰਮ, ਮੰਗਾ ਵੀ ਕੰਮ ਦਾ।
ਐਵੇਂ ਨਹੀਂ, ਚੀਚੀ ਦੇ ਨਾਂ ਨਾਲ, ਚੀਚੀ ਨਾਲ, ਚੀਚੀ ਦੇ ਨਾਂ ਨਾਲ ਨਾਂ ਲਾਵੇ।
ਇਹ 'ਚ ਤਾਂ ਕਰੰਟ ਹੀ ਨਹੀਂ।
ਉਹ ਪੇਠੇ 'ਚ ਬਹੁਤਾ ਕਰੰਟ ਆ।
ਖੁੱਲੀ ਕਰ ਦਿਆ।
ਨਹੀਂ।
ਲੈ ਐ ਕੀ ਪੜਾਕਾ ਮਾਰੂ, ਐ ਡਰਦਾ ਲਾਡੀ ਦਾ।
ਨਾ ਨਾ ਬਈ, ਐ ਨਹੀਂ, ਤੁਹਾਡੇ 'ਚ ਕਰੰਟ ਹੀ ਨਹੀਂ ਆ। ਪਹਿਲੇ ਤੂੰ ਬੈਠੀ।
ਲਾਡੀ ਨੂੰ ਬਿਠਾ।
ਮੇਰੇ ਚ
ਲੈ ਤੂੰ ਬੈਠ ਲਾਡੋ, ਮੈਂ ਨਾ।
ਜਸਨੀ ਚ ਹੈਗਾ ਕਰੰਟ, ਤੂੰ ਹੀ ਲਾ ਉਹਦੇ ਨਾਲ, ਪੈਰ ਥੱਲੇ ਨੀ ਲੱਗਦਾ ਇਹਦੇ।
ਚੱਲ ਕੋਈ ਨਾ, ਪੈਰਾਂ ਦਾ ਨੀ ਚੱਕਰ।
ਉਹ ਤਾਂ ਹੀ ਅਗਲਾ ਸੁਤੇ ਸੁਆ ਬੈਠਾ ਹੁੰਦਾ, ਫੇਰ ਪੜਾਕਾ ਮਾਰ ਜਾਂਦਾ ਹੁੰਦਾ।
ਇਹ ਤੂੰ ਥੋੜੀ
ਹਲੇ ਆਉਣੀ ਕਿਉਂ ਨਹੀਂ?
ਉਹ ਤਾਂ ਆਪ
ਤੇਰੇ ਤਾਂ ਪਿੱਛਾ ਕਰ ਤੁਸੀਂ ਨਹੀਂ ਮਾਰ ਸਕਦੇ ਬਈ ਕਰੰਟ,
ਸਾਰੇ ਡਰਪੋਕ ਹੋ ਤੁਸੀਂ ਤਾਂ।
ਬਈ ਮੇਰੇ ਲੱਗਦਾ, ਮੇਰੇ ਮੇਰੇ ਹੈਗਾ ਬਈ, ਮੇਰੇ ਮੇਰੇ ਵਿੱਚ ਹੈਗਾ।
ਇਹਨਾਂ 'ਚ ਕਰੰਟ ਹੈ ਨਹੀਂ।
ਕਰੰਟ ਨਹੀਂ ਹੈਗਾ, ਇਹ ਤਾਂ ਲੋਹਾ ਨਹੀਂ ਖਾਂਦੇ ਹੈਗੇ, ਤਾਂ ਹੀ ਕਰੰਟ ਨਹੀਂ ਹੈਗਾ ਤੁਹਾਡੇ ਚ।
ਹੈਗਾ ਮੇਰੇ ਵਿੱਚ, ਮੇਰੇ ਚ ਆ।
ਤੁਸੀਂ ਸਾਗ ਜ਼ਿਆਦੇ ਖਾਂਦੇ ਹੋ, ਤੁਹਾਡੇ 'ਚ ਲੋਹਾ ਜ਼ਿਆਦੇ ਆ, ਤਾਂ ਹੀ ਕਰੰਟ ਆ ਤੁਹਾਡੇ 'ਚ।
ਆਇਆ ਬੈਲਾ, ਆਇਆ। ਜੱਸੀ ਉਰੇ ਆ ਕੇ ਦੇਖ ਲਵੇ, ਦੇਖ
ਤੁਰ ਪਏ ਹੋ ਇੱਧਰ।
ਦੇਖ ਕੇ ਤਾਂ ਸਹੀ।
ਬਸ ਰਹਿਣ ਦੇ, ਕਿਉਂ ਕੱਪੜੇ ਖਰਾਬ ਕਰਦੀਆਂ।
ਉਹ
ਆ ਜਾ ਪਹਿਲਾਂ।
ਆ ਜਾ, ਆ ਜਾ ਬਈ, ਆ ਜਾ।
ਚੱਕੀ ਗੋਦੀ ਚੱਕੀ ਇੱਧਰ ਨਾ, ਇੱਧਰ ਨਾ ਕਰਦੀ, ਬਸ ਗੱਲਾਂ ਕਰਦੀ।
ਮੈਂ ਬੁਲਾ ਕੇ ਦਿਖਾਉਣਾ। ਆ ਜਾ, ਆ ਜਾ ਮੇਰੇ ਲਵੇ,
ਆਹੋ, ਆ ਜਾ ਡੈਡੀ ਕੋਲ, ਆਪਦੇ ਕੋਲ।
ਆ ਜਾ, ਆ ਜਾ।
ਬਸ ਕਰ, ਸਾਡੀ ਕਣਕ ਦੇ ਵਿੱਚ ਲੂੰ ਕਿਰ ਜਾਣਗੇ ਇਹਦੇ।
ਐ ਥੋੜੀ ਕਰਦੇ ਨੇ, ਇਹ ਤਾਂ ਛੈਣੀ ਆ।
ਪਰਾਂ ਰੱਖ, ਪਰਾਂ ਰੱਖ,
ਬਸ ਇਹ ਆ ਗਈ।
ਆਏ ਹਾਏ
ਪਰਾਂ ਹੋਇਆ ਲਾਡੀ, ਐ ਨੀ ਕਰਨਾ ਬਾਈ।
ਆਏ ਹਾਏ ਲਾਡੀ।
ਉਹ ਅੰਦਰ ਖੜੀ ਹੋਈ ਡਰੀ ਜਾਂਦੀ ਹੈ ਮੈਨੂੰ।
ਮੇਰੇ ਕੋਲ ਲੈ ਗਈ ਸਾਨੂੰ ਜੱਸੀ ਆਂਟੀ ਦੀ ਸੌ।
ਤੁਹਾਨੂੰ ਜੱਸੀ ਆਂਟੀ ਦੀ ਸਾਹ।
ਦੀ ਸੌ।
ਚੱਕ, ਕੋਈ ਨਾ, ਇਹ ਤਾਂ ਡਰਦੀ ਆ,
ਓਕੇ, ਬਾਏ ਕਰਦੇ, ਚੱਲ bye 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 bye. ਇਹ ਤਾਂ ਸਿਆ ਐ ਥੋੜੀ ਕਹਿੰਦੇ ਆ ਕੁਛ,
ਇਹ ਤਾਂ ਡਰਦੀ ਆ।
ਨਾ ਲਾਡੀ, ਉਰਾ ਲਿਆ, ਪੂਰਾ ਲਿਆ, ਡਰਦੀ ਆ ਤਾਂ। ਆ ਜਾ ਪਹਿਲਾਂ, ਆ ਜਾ।
ਇਹ ਤਾਂ ਸਿਆਣੀ ਆ ਇਹ।
ਇਹ ਤਾਂ ਐਡੀ ਦੂਰੋਂ ਹੀ ਦੇਖ ਕੇ ਅੰਦਰ ਵੜ ਜਾਂਦੇ ਨੇ।
ਆ ਜਾ, ਤੈਨੂੰ ਬੁਲਾਉਂਦੀ ਦੇਖੀ ਲਾਡੀ।
ਉਰੇ ਆ।
ਹਾਂ, ਆ ਜਾ, ਆ ਜਾ, ਆ ਜਾ, ਆ ਜਾ।
ਤੇ
ਓਕੇ, ਬਾਏ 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 ਬੈਠੇ।
ਉਰੇ ਆ।
ਡਰਦੀ ਹੈ ਤਾਂ ਬਹੁਤ।
ਮਾਮੂ ਲਈ
ਲੈ ਕਿੱਥੋਂ ਲਿਆਵੇਂਗੀ? ਤੇਰੇ ਫੜੇ ਨੂੰ ਕੁੱਤੀ ਵਾਲੇ ਹੱਥ ਲਾ ਕੇ।
ਆਂਗੇ ਪੀਲੇ ਨੂੰ, ਪੀਲੇ ਨੂੰ ਕੱਟਾਂਗੇ, ਪੀਲੇ ਨੂੰ, ਹੋ ਪੀਲੇ ਨੂੰ ਕੱਟਾਂਗੇ ਅਸੀਂ।
ਬੋਲਦੀ ਵੀ ਨਾ।
ਸਵਾਟਰ ਬੁਣ ਰਹੀ ਆ,
ਹੈ
ਸਵਾਟਰ ਬੁਣ ਰਹੀ ਆ ਤਾਈ ਤਾਂ।
ਕੀ ਵਾਸਤੇ?
ਹੋਣਾ ਹੀ ਕਿਸੇ ਦਾ।
ਕਿਹਨਾਂ ਦਾ ਪਤੰਗ ਆ?
ਬਣਾਈ ਤੇ।
ਕਿਹਨਾਂ ਦਾ ਪਤੰਗ ਆ? ਕਿਹਨਾਂ ਦਾ ਪਤੰਗ ਆ?
ਉਧਰੋਂ ਬੱਚਿਆਂ ਦਾ ਪੁੱਤ।
ਉੱਧਰ ਦੇਖ ਲੈ। ਮੈਂ ਵੀ ਮੈਂ ਵੀ ਡਾ ਕੇ ਦਿਖਾਵਾਂ।
ਆਹ ਦੇਖੋ ਲਾਡੀ ਨੇ ਕੀ ਟੰਗ ਰੱਖਿਆ ਚਵਾਰੇ ਤੇ, ਕੱਦੂ ਕਿੱਡਾ ਵੱਡਾ,
ਤੇਰੇ ਬੱਕਰ ਹੈ।
ਚਿੜੀਆਂ ਦਾ ਆਲਣਾ ਬਣਾਤਾ ਉਹਨੇ।
ਹਮ ਪੂਰੇ ਪਿੰਡ ਦੀ ਰੀਲ ਬਣਾਈ ਹੈ ਸਾਰੀ।
ਭੱਜ ਗਏ ਵੇ। ਕਿਆ ਕਰ ਰਹੇ ਹੋ ਮੋਟੇ?
ਉਹ ਦੇਖੀ, ਪਤੰਗ ਆ ਪੀਲਾ ਜਿਹਾ ਹਨਾ, ਪਰਾਂ ਦੀ ਆ ਰਿਹਾ ਸਾਡੇ ਵਿੱਚ ਦੀ।
ਚੱਲ ਸਿਰ ਨਾ ਹੀ ਹੋਈਆਂ, ਬਿਮਾਰ ਹੋ ਜਾਓਗੇ।
ਨਹੀਂ ਹੁੰਦੀ ਜੀ।
ਆ ਇੱਥੇ ਬੰਨ ਜੋ ਜੰਗਲੇ ਨਾਲ ਇਹਨੂੰ।
ਮੈਂ ਧਿਆਨ ਨਾਲ ਲਾ ਕੇ ਨਾ ਪੈ
ਮੰਮਾ।
ਹੈ
ਪੱਲੀ ਨਾ ਕਿਤੇ ਟੁੱਟ ਕੇ ਸੜਕ ਤੇ ਡਿੱਗ ਜੇ, ਕਿਸੇ ਦੇ ਗਲ ਚ ਪੈ ਜੇ। ਫੜ ਫੜ ਕੇ ਗਲ ਹੋ ਗਿਆ।
ਇਹ ਗਿਆ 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 ਗਿਆ, ਬਚ ਗਿਆ ਗਿਆ।
ਉਹ ਦੇਖੋ,
ਆ ਆ ਆ ਨਾ, ਹੁਣ ਨੀ ਪੈਂਦਾ, ਆ ਗਿਆ ਹੁਣ ਤਾਂ।
ਤੇਰੇ ਗਲ ਚ ਪਊਗਾ ਇਹ।
ਉਹ ਗਿਆ ਬਲਕਾਰੇ ਦੀ ਦੁਕਾਨ ਕੋਲ ਗਿਆ।
ਲੈ ਜੱਸੇ।
ਟੁੱਟ ਗਿਆ ਬਾਈ ਪਤੰਗ ਗਿਆ, ਟੁੱਟ ਗਿਆ ਹੋਣਾ। ਦੇਖ ਉਧਰੋਂ ਦੀਂਦਾ ਤਾਂ ਹੈ ਨਹੀਂ, ਦੀਂਦਾ ਨਹੀਂ ਜਾ
ਕੱਟ ਗਿਆ।
ਕਟਿਆ ਉੱਥੇ ਤੂੰ ਤੇ ਫਸੂਗਾ, ਉਹ ਤਾਈਕੀ ਵਾਲੇ ਚ ਜੇ ਫਸੇ, ਉਹ ਡੇਕ ਚ ਮੈਨੂੰ ਲੱਗਦਾ
ਮੈਨੂੰ ਨਾ ਉਹ ਤੂੰ ਚ ਫਸ ਰਿਹਾ ਹੈਗਾ।
ਹੈ। ਤੂੰ ਤੇ ਚ ਕਿ ਡੇਕ ਚ?
ਆਹ ਦੇਖ।
ਖਿੱਚੀ ਧਾਗਾ ਨਹੀਂ ਖਿੱਚਿਆ ਯਾਰ।
ਨਾਨੀ, ਆਪਣਾ ਪਤੰਗ ਹੋ ਗਿਆ।
ਹੂੰ।
ਦੇਖ ਭਲਾ, ਦੀਂਦਾ ਤਾਂ ਹੈ ਨਹੀਂ,
ਕੰਮ ਹੋ ਗਿਆ ਪਤੰਗ ਦਾ। ਹੋ ਗਿਆ।
ਗੇਮ ਚ ਫਸ
ਜਾਂ ਤਾਂ ਉਹ ਉਹ ਤਾਏ ਕੇ ਗੇਟ 'ਚ ਨਾ ਫਸ ਗਿਆ ਹੋਵੇ।
ਗੇਟ ਚ ਹੈ।
ਹਾਂ, ਕਿਉਂਕਿ ਗਿਰਿਆ ਤਾਂ ਇੱਥੇ ਹੀ ਆ, ਡੇਕ ਜਾਂ ਗੇਟ ਤਾਏ ਕਾ।
ਯਾ ਨਿੰਮ।
ਬਾਹਰ ਦੀ ਜਾ ਕੇ ਦੇਖੋ।
ਚੱਲ ਤੋੜ ਦਿੰਦੇ ਆ।
ਤੋੜ ਹੀ ਦੇ ਯਾਰ। ਹੋਰ ਲੈ ਕੇ ਆਈਏ ਦੁਕਾਨ ਤੋਂ।
ਆ ਵਾਹ, ਨਾ ਤਾਂ ਅੱਗੇ ਹੀ ਤੋੜਦਾ।
ਆ ਗਿਆ। ਅੱਛਾ, ਉਹ ਬਲਕਾਰਿਆ ਸਵੀਟਸ ਨੂੰ ਪੁੱਛਣਾ ਸੀ, ਉਹ ਲੰਘ ਗਿਆ ਮੁੰਡਾ ਜਾ ਉਧਰ।
ਚਲੋ ਜੀ।
ਹਾਂ, ਗਲੋਲੀ
ਆ ਗਿਆ।
ਬਲੋਲੀ ਤੇਰੇ ਸਾਡਾ ਪਤੰਗ ਤਾਂ ਨਹੀਂ ਆਇਆ ਹੈਗਾ।
ਜਾ ਦੇਖ ਕੇ ਆ। ਤੇ ਜਾ ਕੇ
ਜਦ ਚੱਲਨੀ ਦੇਖ ਕੇ ਨੀ, ਇਹ ਤਾਂ ਸਾਰੀ ਦੇਖ ਕੇ ਆਊਗੀ।
ਕਿੱਥੇ? ਉੱਧਰ ਜਾ ਕੇ ਬਾਹਰ।
ਗੇਟ ਕੋਲ, ਗੇਟ ਕੋਲ ਦੇਖ ਕੇ ਆ, ਜਾ ਭੱਜ।
ਹਾਂ,
ਇਹ ਇੱਕ ਵਾਰ
ਹਾਂਜੀ, ਹੁਣ ਆਪਾਂ ਬਣਾ ਰਹੇ ਹਾਂ ਸਾਗ ਤੇ ਆਪਾਂ ਨੇ ਰੱਖਤਾ ਪਾਣੀ ਰਿੱਝਣਾ, ਵਿੱਚ ਪਾਤੀਆਂ ਲਾਲ ਮਿਰਚਾਂ ਤੇ ਸਾਗ ਕੱਟ ਕੇ ਪਾਤਾ ਕੁਛ। ਨਾਲ ਦੀ ਨਾਲ ਇਹ ਰਿੱਝੀ ਜਾਊਗਾ ਤੇ ਨਾਲ ਦੀ ਨਾਲ ਆਪਾਂ ਪਾਈ ਜਾਵਾਂਗੇ ਸਾਗ ਕੱਟ ਕੱਟ ਕੇ। ਪਹਿਲਾਂ ਮੈਂ ਤੇ ਡੈਡੀ ਖੇਤੋਂ ਜਾ ਕੇ ਸਾਗ ਲੈ ਕੇ ਆਏ। ਇਹ ਸਾਰੇ ਤਰ੍ਹਾਂ ਦੀ ਆ, ਮਿਕਸ ਇਕੱਠਾ ਕਰਕੇ ਲਿਆਏ ਆ, ਵਿੱਚੇ ਗੋਭੀ, ਵਿੱਚੇ ਰੇਲੀ ਆ, ਪਾਲਕ, ਮੇਥੇ, ਵਿੱਚੇ ਤੋੜੀਆ ਆ ਗਿਆ ਤੇ ਵਿੱਚੇ ਅਸੀਂ ਧਨੀਆ ਲਿਆਏ ਭਾਈ।
ਵਿੱਚ ਤੋਰੀਆ।
ਆਹ ਦੇਖੋ,
ਤੇ ਬਾਥੂ।
ਬਾਥੂ ਤਾਂ ਮਸਾਂ ਹੀ ਮਿਲਿਆ, ਪੰਜ ਚਾਰ ਕੇ ਪੇਡੇ ਨੇ ਬਾਥੂ ਦੇ, ਤਾਂ ਆਹ ਬਾਥੂ ਹੋ ਗਿਆ, ਕਿਉਂਕਿ ਬਾਥੂ ਵਾਲੀਆਂ ਸਪਰੇਹਾਂ ਕਰੀ ਜਾਂਦੇ ਆ। ਬਾਥੂ ਵਿਚਾਰਾ ਹੁਣ ਖਤਮ ਹੋ ਗਿਆ ਸਪਰੇਹਾਂ ਦੇ ਨਾਲ, ਹਨਾ। ਸਾਗ ਵਾਸਤੇ ਆਪਾਂ ਬਾਥੂ ਲੱਭਦੇ ਆ, ਬਾਥੂ ਕਿੱਥੇ ਇੱਥੇ ਆਉਂਦਾ ਹੁਣ। ਤੇ ਦਾਤ ਨਾਲ ਕੱਟ ਕੇ ਐਵੇਂ ਬਰੀਕ ਬਰੀਕ ਸਾਰਾ ਆਪਾਂ ਨੇ ਪਤੀਲੇ 'ਚ ਪਾ ਲੈਣਾ, ਫਿਰ ਇਹਨੂੰ ਰਝਾਵਾਂਗੇ ਫੁੱਲ। ਜਦੋਂ ਸਾਗ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ, ਕਿਉਂਕਿ ਸਾਰੀਆਂ ਸੰਗਤਾਂ ਸਾਗ ਲੈ ਕੇ ਜਾਣਗੀਆਂ ਵੰਡ ਵੰਡ ਕੇ। ਕੱਲ੍ਹ ਨੂੰ ਅਸੀਂ ਜਾਵਾਂਗੇ ਆਪਦੇ ਭਾਈ ਵਾਪਸ ਪਿੰਡਾਂ ਨੂੰ ਬੀਬੀਆਂ। ਫਿਰ ਇਹਦੇ ਵਿੱਚ ਭੂਆ ਦਾ ਹਿੱਸਾ, ਮੇਰਾ ਹਿੱਸਾ, ਇਹਨਾਂ ਦਾ ਹਿੱਸਾ, ਫਿਰ ਜਿਹੜਾ ਲਾਡੀ ਕਾ ਖਾਧਾ ਤੀ ਉਹਨਾਂ ਦਾ ਵੀ ਹਿੱਸਾ ਸਾਨੂੰ ਦੇਣਾ ਪਊਗਾ। ਸਾਰਿਆਂ ਨੂੰ ਦੇ ਕੇ ਹਿੱਸਾ। ਫਿਰ ਅੱਜ ਅਸੀਂ ਨੇ ਫਿਰ ਵੱਡਾ ਪਤੀਲੇ 'ਚ ਧਰਿਆ ਹਰ ਕੇ, ਕਿਉਂਕਿ ਫਿਰ ਇੰਨੇ ਜਣਿਆਂ ਨੂੰ ਛੋਟੇ ਪਤੀਲੇ 'ਚ ਆਉਂਦਾ ਨਹੀਂ ਸੈੱਟ, ਤਾਂ ਕਰਕੇ ਅੱਗ ਆਪਾਂ ਮਚਾ ਕੇ ਰੱਖਣੀ ਆ ਫੁੱਲ। ਜਿੰਨੀ ਅੱਗ ਮਚਾਵਾਂਗੇ ਓਨੀ ਜ਼ਿਆਦਾ ਟੇਸਟੀ ਸਾਗ ਬਣਦਾ, ਕਿਉਂ ਰਿੱਝ ਜਾਂਦਾ ਐਨ ਵਧੀਆ, ਮਲਾਈ ਵਰਗਾ ਹੋ ਜਾਂਦਾ ਰਿੱਝ ਰਿੱਝ ਕੇ। ਫਿਰ ਮੱਕੀ ਦੀ ਰੋਟੀ, ਮੱਕੀ ਦਾ ਆਟਾ ਤਾਂ ਹੋਣਾ ਹੈਗਾ, ਬਸ ਫਿਰ ਠੀਕ ਆ।
ਹੂੰ। ਮੱਕੀ ਦਾ, ਬਾਜਰੇ ਦਾ।
ਬਾਜਰੇ ਦਾ ਵੀ ਪਿਆ, ਮੱਕੀ ਦਾ ਵੀ ਪਿਆ। ਹਾਂ, ਤੁਹਾਡਾ ਤਾਂ ਰਾਤ ਬਾਜਰੇ ਦਾ ਵੀ ਪਿਆ ਚੱਕਿਆ, ਉਹ ਵੀ ਨਹੀਂ ਮੁੱਕਦਾ ਸੋਨੂੰ ਤਾਂ। ਦੋ ਡੰਗ ਖਾ ਕੇ ਤੀਏ ਦਾ ਫੇਰ ਬਚ ਗਿਆ। ਹੁਣ ਅਸੀਂ ਬਣਾ ਲਈਏ ਭਾਈ ਸਾਗ। ਸੰਗਤਾਂ ਬਹਿ ਗਈਆਂ ਆਲੇ ਦੁਆਲੇ।
ਦੋ ਕੜਛੀਆਂ ਪਾਵਾਂ ਕਿ ਇੱਕ ਪਾਵਾਂ?
ਦੋ ਨਾ ਪਾਈ, ਡੇਢ ਕੁ ਪਾ ਦੇ।
ਪਹਿਲਾਂ ਉਹਦੇ ਜ਼ਿਆਦਾ ਪੈ ਗਿਆ
ਹੋਰ ਫਿਰ ਬਾਅਦ ਚ ਪੈ ਜਾਂਦਾ।
ਹੂੰ।
ਬਸ ਦੇਖਿਓ, ਕੜਛੀ ਵੀ ਵੱਡੀ ਆ ਨਾ ਆਪਣੀ।
ਇੰਨੀ ਕੁ ਪਾ ਦਾਂਗੇ।
ਹਾਂ, ਪਾ ਦੇ।
ਪਾ ਦਾਂਗੇ, ਥੋੜ੍ਹੀ ਘੱਟ ਰਹਿ ਗਈ ਮਿਰਚ। ਤਾਂ
ਕੌੜੀਆਂ ਨੀ, ਕੌੜੀਆਂ ਘੱਟ ਨੇ।
ਹੋਰ ਪੁਰਾਣੀਆਂ ਥੋੜ੍ਹੀਆਂ ਨੇ, ਕੁਛ ਹੈ ਵੀ ਘੱਟ ਨੇ, ਸਾਗ ਜ਼ਿਆਦੇ ਹੈ।
ਹਮ।
ਇੰਨੀਆਂ ਕੁ ਤਾਂ ਮੈਂ ਆਮ ਸਾਗ 'ਚ ਪਾਉਂਦੀ ਹਾਂ।
ਨਮਕ, ਮਿਰਚ, ਪਿਆਜ਼ ਕੱਟਿਆ ਹੋਇਆ ਆਪਾਂ ਨੇ ਪਾਤਾ ਜੀ, ਅਦਰਕ, ਤੇ ਹੁਣ ਇਹ ਵਿੱਚੇ ਰਿੱਝ ਜੂਗਾ। ਹਾਂਜੀ, ਹੁਣ ਅਸੀਂ ਲੱਗੇ ਹਾਂ ਆਲਣ ਪਾਉਣ। ਇੱਕ ਕੌਲੀ ਅਸੀਂ ਨੇ ਪਾਤੀ ਇਹਦੇ ਵਿੱਚ ਮੱਕੀ ਦੇ ਆਟੇ ਦੀ। ਵੈਸੇ ਤਾਂ ਘੋਟਣੇ ਨਾਲ ਘੋਟਦੇ ਸੀ, ਅੱਜ ਅਸੀਂ ਮਧਾਣੀ ਨਾਲ ਘੋਟਾਂਗੇ ਕਿਉਂਕਿ ਸਾਗ ਥੋੜ੍ਹਾ ਜਿਹਾ ਜ਼ਿਆਦੇ ਆ। ਵੀ ਚਲੋ ਘੋਟਣੇ ਨਾਲ ਨਹੀਂ ਸਮਾਰ ਕੇ ਘੁੱਟਣਾ ਹੈਗਾ, ਆਪਾਂ ਮਧਾਣੀ ਨਾਲ ਘੋਟਾਂਗੇ। ਹੁਣ ਸਾਗ ਘੋਟਦੇ ਹਾਂ ਆਪਾਂ। ਹੋ ਗਿਆ ਮਿਕਸੀ ਦਾ। ਬਸ ਬਾਕੀ ਤਾਂ ਇਹਦੇ ਨਾਲ ਹੀ ਘੁੱਟ ਜੂਗਾ।
ਕੁੱਟੀ ਫਿਰਦਾ। ਬਸ।
ਹਾਂ,
ਕੀ?
ਧਾਰਾਂ
ਕੱਢਤੀਆਂ।
ਜਾਈ ਮਾੜਾ ਜਿਹਾ, ਕੀ ਕਹਿੰਦੀ ਹੈ ਜਸਨੀਜ ਅੰਦਰ?
ਹੱਥ 'ਚ ਫੜਨੀ ਪਊਗੀ।
ਹੂੰ ਹੂੰ।
ਆਪਾਂ ਪਾ ਦਈਏ ਜੀ ਹੁਣ ਮਧਾਣੀ ਦਾ ਪਲੱਗ। ਤੇ ਇੱਧਰ ਡੈਡੀ ਨੇ ਆਪਦੀ ਸਕੂਟਰੀ ਚਾਰਜ 'ਤੇ ਲਾ ਰੱਖੀ ਆ। ਦਿਨ 'ਚ ਚਲਾ ਲੈਂਦੇ ਨੇ, ਸ਼ਾਮ ਨੂੰ ਚਾਰਜ 'ਤੇ ਲਾ ਦਿੰਦੇ ਨੇ।
ਹਾਂਜੀ, ਮਿਕਸੀ ਨਾਲ ਤਾਂ ਅਸੀਂ ਨੇ ਘੋਟ ਲਿਆ। ਹੁਣ ਥੋੜਾ ਜਿਹਾ ਘੋਟਣੇ ਨਾਲ, ਜਦੋਂ ਤੱਕ ਕਹਿੰਦੇ ਘੋਟਣਾ ਨਾ ਫਿਰੇ ਸਾਗ ਦਾ ਸਵਾਦ ਨਹੀਂ ਆਉਂਦਾ ਹੈਗਾ। ਮਿਕਸੀ ਤੇ ਵੀ ਸਾਨੂੰ ਯਕੀਨ ਨਹੀਂ ਆਇਆ ਹੈਗਾ ਉਹ ਤੇ, ਮਤਲਬ ਮਧਾਣੀ ਤੇ। ਹੁਣ ਅਸੀਂ ਨੇ ਘੋਟਣੇ ਨਾਲ ਘੋਟਤਾ ਵੀ ਜਿਹੜਾ ਸਾਈਡਾਂ ਤੇ ਲੱਗਿਆ ਹੋਇਆ ਰਹਿ ਗਿਆ ਹਨਾ, ਉਹ ਵੀ ਚੰਗੀ ਤਰ੍ਹਾਂ ਘੁੱਟ ਜੂਗਾ। ਤੇ ਠੰਡ ਦੇ ਵਿੱਚ ਅੱਗ ਦੇ ਅੱਗੇ ਬੈਠ ਕੇ ਸੇਕਣਾ ਬਹੁਤ ਵਧੀਆ ਲੱਗਦਾ, ਨਜ਼ਾਰਾ ਆ ਜਾਂਦਾ ਸੇਕ ਕੇ। ਜਾਂ ਦੇਖ ਜਿਵੇਂ ਆ ਬੈਠਾ ਆ ਕੇ,
ਵਾਲਾ ਚੜ ਗਿਆ।
ਚੁੱਲ੍ਹੇ ਅੱਗੇ ਬੈਠ ਕੇ ਰੋਟੀ ਖਾਣੀ, ਚੁੱਲ੍ਹੇ ਅੱਗੇ ਬੈਠ ਕੇ ਸੇਕਣਾ। ਲਓ ਜੀ, ਸਾਗ ਘੁੱਟ ਗਿਆ, ਸਾਗ ਬਣ ਗਿਆ ਆਪਣਾ। ਹੁਣ ਤੁਸੀਂ ਵੀ ਖਾਓ ਆ ਕੇ ਕੌਲੀਆਂ ਭਰ ਭਰ ਕੇ। ਉਧਰੋਂ ਮੱਕੀ ਦਾ ਆਟਾ ਤਿਆਰ ਆ, ਹੁਣ ਅਸੀਂ ਖਾਵਾਂਗੇ ਪ੍ਰਸ਼ਾਦੇ।
ਹਾਂਜੀ, ਸਾਗ ਬਣ ਕੇ ਆਪਣਾ ਰੈਡੀ ਹੋ ਗਿਆ ਸੀ ਤੇ ਮੰਮੀ ਨੇ ਨਾਲ ਮੱਕੀ ਦੀਆਂ ਬਣਾ ਲਈਆਂ ਸੀ ਰੋਟੀਆਂ। ਤੇ ਫਿਰ ਬਸ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਜਦੋਂ ਚੁੱਲ੍ਹੇ 'ਤੇ ਰੋਟੀ ਬਣਦੀ ਆ ਗਰਮ ਗਰਮ ਹੈ ਨਾ, ਤਾਂ ਐਂ ਹੋ ਜਾਂਦਾ ਵੀ ਨਾਲ ਦੀ ਨਾਲ ਸਾਰੇ ਖਾ ਲਓ ਫਟਾਫਟ, ਕਿਉਂਕਿ ਫਿਰ ਠੰਡੀ ਰੋਟੀ ਦਾ ਸਵਾਦ ਨਹੀਂ ਆਉਂਦਾ ਹੈਗਾ। ਤੇ ਬਸ ਫਿਰ ਅਸੀਂ ਨਾਲ ਦੀ ਨਾਲ ਆਪਦੀਆਂ ਗਰਮ ਗਰਮ ਰੋਟੀਆਂ ਛਕ ਲਈਆਂ। ਤੇ ਮੈਂ ਕਿਹਾ ਚਲੋ ਵੀਡੀਓ ਫੇਰ ਬਣਾਵਾਂਗੇ, ਪਹਿਲਾਂ ਰੋਟੀ ਖਾ ਲਈਏ। ਤਾਂ ਕਰਕੇ। ਤੇ ਸਾਗ ਬਹੁਤ ਟੇਸਟੀ ਬਣਿਆ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਮੈਨੂੰ ਲੱਗਦਾ ਸਾਰਿਆਂ ਨੇ ਸਾਗ ਅੱਠ ਅੱਠ ਦਸ ਦਸ ਵਾਰ ਤਾਂ ਖਾ ਹੀ ਲਿਆ ਹੋਣਾ। ਆਪਣੇ ਉੱਭਿਆ ਸਾਗ ਥੋੜ੍ਹਾ ਜਿਹਾ ਲੇਟ ਹੋਊਗਾ।
ਅਤੇ ਪਹਿਲਾਂ ਬਣਾਇਆ ਸੀ ਇੱਕ ਵਾਰ, ਉਦੋਂ ਅਸੀਂ ਮੁੱਲੇ ਲੈ ਕੇ ਆਏ ਸੀਗੇ। ਫਿਰ ਊਂ ਵੈਸੇ ਅਸੀਂ ਮੁੱਲ ਦਾ ਸਾਗ ਲਿਆਉਂਦੇ ਨਹੀਂ ਹੈਗੇ, ਵੀ ਚੱਲ ਆਪਦਾ ਘਰੇ ਜਿਹੜਾ ਖੇਤ ਲੱਗਿਆ ਹੋਇਆ ਹੁੰਦਾ ਉਹੀ ਬਣਾ ਕੇ ਖਾਂਦੇ ਹਾਂ, ਵਧੀਆ ਬਣਦਾ। ਅਤੇ ਚਲੋ ਜੀ, ਮੰਮੀਆਂ ਨੂੰ ਹੁੰਦਾ ਹੀ ਆ ਹੈ ਨਾ ਵੀ ਆਪਦੀਆਂ ਜਦੋਂ ਧੀਆਂ ਜਾਂਦੀਆਂ ਨੇ ਵੀ ਉਹਨਾਂ ਨੂੰ ਆਹ ਵੀ ਚੀਜ਼ ਦੇ ਦਾਂ, ਆਹ ਵੀ ਚੀਜ਼ ਦੇ ਦਾਂ। ਫਿਰ ਮੰਮੀ ਨੂੰ ਐਂ ਹੋ ਜਾਂਦਾ ਵੀ ਕਿੱਥੇ ਜਾ ਕੇ ਸਾਗ ਬਣਾਵੇਂਗੀ, ਹਾਲੇ ਹੋਇਆ ਨਹੀਂ ਹੈਗਾ, ਵੀ ਚੱਲ ਇੱਥੋਂ ਹੀ ਬਣਾ ਕੇ ਦੇ ਦੇਣੀ ਆ। ਫਿਰ ਕੁਛ ਮੇਰੇ ਵਾਸਤੇ ਅਤੇ ਕੁਛ ਭੂਆ ਜੀ ਵਾਸਤੇ ਖੁੱਲ੍ਹਾ ਸਾਗ ਬਣਾ ਲਿਆ ਵੀ ਚੱਲ ਦੋਨੇ ਲੈ ਜਾਣਗੇ, ਫਿਰ ਉਹਨਾਂ ਨੂੰ ਵੀ ਔਖਾ ਹੋ ਜਾਂਦਾ। ਅਤੇ ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਅਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।